ਪ੍ਰਦੀਪ ਕਲੇਰ ਦੀ Interview ਤੋਂ ਬਾਅਦ ਲਗਾਤਾਰ ਵਿਵਾਦ ਜਾਰੀ ਹੈ ਤੇ ਉੱਥੇ ਹੁਣ ਇਸ Interview ਤੋਂ ਬਾਅਦ ਆਮ ਆਦਮੀ ਪਾਰਟੀ ਤੇ ਸਵਾਲ ਚੱਕੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਅੱਜ ਫਿਰ ਤੋਂ ਅਹਿਮ ਕਾਨਫਰੰਸ ਕੀਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਨੇ ਫਿਰ ਤੋਂ ਆਮ ਆਦਮੀ ਪਾਰਟੀ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰਦੀਪ ਕਲੇਰ ਦੀ ਜੋ Interview ਹੋਈ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜਾਣਬੁੱਝ ਕੇ ਨਵੀਆਂ ਸਾਜ਼ਿਸ਼ਾਂ ਚੱਲੀਆਂ ਨੇ। ਤੇ ਦੂਜੇ ਪਾਸੇ ਪ੍ਰਦੀਪ ਕਲੇਰ ਨੂੰ ਜਿਹੜਾ ਕਿ ਦਸ ਤਰੀਕ ਨੂੰ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਹੀ ਤਿੰਨ ਅਪ੍ਰੈਲ ਨੂੰ ਬਾਹਰ ਕੱਢ ਦਿੱਤਾ, ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਆਮ ਸਰਕਾਰ ਜਿਹੜੀ ਕਿ ਨਵੀਆਂ ਸਾਜ਼ਿਸ਼ਾਂ ਚੱਲ ਰਹੀ ਹੈ ਤੇ ਜਿਸ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਕਿ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਵਿੱਚ ਘੇਰਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਵਿਰਸਾ ਸਿੰਘ ਵਲਟੋਹਾ ਦਾ ਹੋਰ ਕੀ ਕਹਿਣਾ।
ਜਿੰਨੇ ਵਿਰੋਧੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਤੇ ਜਾਂ ਜਿਹੜੇ ਸਮਝੌਤੇ ਦੇ ਤਹਿਤ ਲੋਕ ਅੱਗੇ ਲਿਆਂਦੇ ਜਾ ਰਹੇ ਨੇ ਤੇ ਉਹਨਾਂ ਦੇ ਮੂੰਹੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਾਇਆ ਜਾ ਰਿਹਾ ਹੈ, ਝੂਠੇ ਲਾਂਛਨ ਲਾਏ ਜਾ ਰਹੇ ਨੇ ਔਰ ਲਾਂਛਨ ਇੱਧਰ ਲਾਏ ਜਾ ਰਹੇ ਨੇ, ਝੂਠ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਪਰੋਸਿਆ ਜਾ ਰਿਹਾ ਹੈ ਤੇ ਜਿਹੜੀਆਂ ਝੂਠੇ ਸਾਧ ਦੇ ਨਾਲ ਸਾਂਝਾਂ ਨੇ ਉਹ ਕੈਪਟਨ ਅਮਰਿੰਦਰ ਸਿੰਘ ਦੀਆਂ ਤੇ ਜੱਗ ਜ਼ਾਹਰ ਸੀਗੀਆਂ, ਕਾਂਗਰਸ ਪਾਰਟੀ ਦੀਆਂ ਤੇ ਜੱਗ ਜ਼ਾਹਰ ਸੀਗੀਆਂ। ਤੇ ਜਿਸ ਤਰ੍ਹਾਂ ਜਸਟਿਸ ਜੋਰਾ ਸਿੰਘ ਨੇ ਪ੍ਰਗਟਾਵਾ ਕੀਤਾ ਹੈ ਆ ਪਿਛਲੇ ਥੋੜਾ ਸਮਾਂ ਪਹਿਲਾਂ ਹੀ ਕਿ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਹੱਥ ਹੈ। ਤੇ ਮੈਂ ਅੱਜ ਤੁਹਾਨੂੰ ਹੋਰ ਸਾਬਤ ਕਰਨ ਲੱਗਾ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਡੇਰੇ ਸਰਸੇ ਵਾਲੇ ਝੂਠੇ ਸਾਧ ਦੇ ਪੈਰੋਕਾਰਾਂ ਨੂੰ, ਉਹਦੇ ਚੇਲੇ ਚਾਟੜਿਆਂ ਨੂੰ ਕਿਵੇਂ ਬਚਾ ਰਹੀ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਜਿਹੜੀਆਂ ਵੀ ਬੇਅਦਬੀ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਉਹਨਾਂ ਨੇ ਸਮੁੱਚੇ ਹੀ ਸਿੱਖ ਜਗਤ ਨੂੰ, ਪੰਜਾਬ ਨੂੰ ਔਰ ਹਰੇਕ ਧਰਮੀ ਨੂੰ ਹਿਲਾ ਕੇ ਰੱਖ ਦਿੱਤਾ। ਬੜਾ ਵੱਡਾ ਰੋਸ ਸੀਗਾ। ਮੇਰਾ ਖਿਆਲ ਹੈ ਕਿ ਕਿਸੇ ਦਾ ਪੁੱਤ ਤੇ ਭਰਾ ਵੀ ਕੋਈ ਕਤਲ ਕਰ ਦੇਵੇ ਇੰਨਾ ਗੁੱਸਾ ਜਾਂ ਰੋਸ ਨਹੀਂ ਸੀ ਹੁੰਦਾ ਤੇ ਜਿੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਤੇ ਸਿੱਖ ਮਨਾਂ ਦੇ ਵਿੱਚ, ਪੰਜਾਬੀਆਂ ਦੇ ਮਨਾਂ 'ਚ ਪੈਦਾ ਹੋਇਆ ਤੇ ਹੋਣਾ ਵੀ ਚਾਹੀਦਾ ਸੀ।
ਉਹਨਾਂ ਬੇਅਦਬੀ ਦੀਆਂ ਘਟਨਾਵਾਂ ਦਾ ਮੁੱਖ ਦੋਸ਼ੀ, ਦੋਸ਼ੀ ਤੇ ਅਦਾਲਤ ਦਾ ਸ਼ਬਦ ਹੈ, ਸਮਾਜ ਦਾ ਸ਼ਬਦ ਹੈ, ਤੇ ਜਿਸ ਤਰ੍ਹਾਂ ਦੀ ਉਹਦੀ ਕਾਰਵਾਈ ਹੈ ਪ੍ਰਦੀਪ ਕਲੇਰ ਦੀ, ਕਿਉਂਕਿ ਕਿਸੇ ਵੀ ਧਰਮ ਦੇ ਉੱਤੇ ਕੋਈ ਇਨਸਾਨ ਵਾਰ ਨਹੀਂ ਕਰ ਸਕਦਾ, ਕਿਸੇ ਵੀ ਧਰਮ ਦੀ ਬੇਅਦਬੀ ਜਿਹੜੀ ਹੈ ਕੋਈ ਇਨਸਾਨ ਨਹੀਂ ਕਰ ਸਕਦਾ, ਕੇਵਲ ਤੇ ਕੇਵਲ ਸ਼ੈਤਾਨ ਕਰੂਗਾ। ਉਹ ਸ਼ੈਤਾਨ ਪ੍ਰਦੀਪ ਕਲੇਰ ਜਿਹੜਾ ਵੱਡਾ ਮਹਾਪਾਪੀ ਹੈ, ਉਹਨੂੰ ਦਸ ਫਰਵਰੀ ਦੋ ਹਜ਼ਾਰ ਚੌਵੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਮੇਰਾ ਖਿਆਲ ਹੈ ਕਿ ਦੋ ਤਿੰਨ ਦਿਨ ਪੁਲਿਸ ਦੀ ਹਿਰਾਸਤ ਵਿੱਚ ਰੱਖ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਤੇ ਤਿੰਨ ਅਪ੍ਰੈਲ ਨੂੰ ਲਗਭਗ ਆਪਾਂ ਇਹੀ ਕਹਿ ਲਈਏ ਕਿ ਪੌਣੇ ਦੋ ਮਹੀਨੇ ਤੋਂ ਪਹਿਲੋਂ ਵੀ ਉਹ ਜੇਲ੍ਹ ਤੋਂ ਬਾਹਰ ਆ ਜਾਂਦਾ ਹੈ। ਹੈਰਾਨੀ ਇਸ ਗੱਲ ਦੀ ਹੈ ਕਿ ਪ੍ਰਦੀਪ ਕਲੇਰ ਮੀਡੀਏ ਦੇ ਵੱਖ-ਵੱਖ ਅਦਾਰਿਆਂ ਵਿੱਚ ਆ ਕੇ ਜਾਂ ਉਹਦੀ ਜਿਹੜੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ ਜਾਂ ਜਿਹੜੇ ਇੱਕ ਸੌ ਚੌਂਹਠ ਦੇ ਬਿਆਨ ਸਾਹਮਣੇ ਆਏ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਵੀ ਕੋਈ ਡੇਰੇ ਨਾਲ ਸੰਬੰਧਿਤ ਐਕਟੀਵਿਟੀ ਹੁੰਦੀ ਸੀ, ਚੰਗੀ ਮਾੜੀ ਹਰ ਗਤੀਵਿਧੀ ਦਾ ਮੈਨੂੰ ਪਤਾ ਹੁੰਦਾ ਸੀ, ਮੈਂ ਉਹਦੇ ਤੋਂ ਜਾਣੂ ਹੁੰਦਾ ਸੀ। ਚਲੋ ਮਜਬੂਰੀ ਬਣੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਮੰਤਰੀਆਂ ਦੇ ਨਾਲ ਪ੍ਰਦੀਪ ਕਲੇਰ ਦੀਆਂ ਫੋਟੋਆਂ ਆ ਗਈਆਂ ਤੇ ਲਾਹਨਤਾਂ ਪੈ ਗਈਆਂ ਭਗਵੰਤ ਮਾਨ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ, ਤੇ ਉਸ ਤੋਂ ਬਾਅਦ ਉਹਨੂੰ ਲਿਆਣ ਕੇ ਗ੍ਰਿਫਤਾਰੀ ਪਾ ਕੇ ਤੇ ਪ੍ਰਾਹੁਣਿਆਂ ਵਾਂਗੂ ਰੱਖ ਕੇ, ਹੁਣ ਪ੍ਰਾਹੁਣਾ ਸ਼ਬਦ ਕਿਤੇ ਦੂਜਾ ਨਾ ਵਰਤ ਲਿਆ ਜੇ, ਹਾਂਜੀ, ਪ੍ਰਾਹੁਣਿਆਂ ਵਾਂਗੂ ਰੱਖ ਕੇ ਚਾਹੇ ਉਹਨੂੰ ਪੁਲਿਸ ਕਸਟਡੀ 'ਚ ਰੱਖਿਆ ਤੇ ਚਾਹੇ ਜੇਲ੍ਹ ਦੇ ਵਿੱਚ ਰੱਖਿਆ, ਉਹਦੀ ਪੂਰੀ ਜਿਹੜੀ ਆ ਇੱਕ ਵਧੀਆ ਖਾਤਰਦਾਰੀ ਹੁੰਦੀ ਹੈ, ਹਰੇਕ ਪੱਖੋਂ ਫੈਸਿਲਿਟੀ।